ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਕੀਤੀ ਜਾ ਰਹੀ ਹੈ। ਅੱਜ ਕੁਝ ਕੁ ਦਿਨਾਂ ਬਾਅਦ ਫਿਰ ਇੱਕ ਪੌੜੀ ਸਿੱਧ ਗੋਸ਼ਟ ਬਾਣੀ ਦੀ ਆਪ ਸੰਗਤਾਂ ਦੇ ਸਾਹਮਣੇ ਰੱਖ ਕੇ ਵਿਚਾਰ ਕੀਤੀ ਜਾ ਰਹੀ ਹੈ। ਸਕਰੀਨ ਬੋਰਡ ਦੇ ਉੱਤੇ ਜੋ ਪੌੜੀ ਸਤਿਗੁਰ ਪਾਤਸ਼ਾਹ ਦੀ ਉਚਾਰੀ ਹੋਈ ਲਿਖੀ ਹੋਈ ਹੈ, ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਪੜ੍ਹੀਏ। ਗੁਰਮੁਖ ਨਾਮ ਨਿਰੰਜਨ ਪਾਏ, ਗੁਰਮੁਖ ਹਉਮੈ ਸ਼ਬਦ ਜਲਾਏ, ਗੁਰਮੁਖ ਸਾਚੇ ਕੇ ਗੁਣ ਗਾਏ, ਗੁਰਮੁਖ ਸਾਚੈ ਰਹੈ ਸਮਾਏ, ਗੁਰਮੁਖ ਸਾਚ ਨਾਮ ਪਤ ਊਤਮ ਹੋਏ, ਨਾਨਕ ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। 42ਵੀਂ ਇਹ ਪੌੜੀ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸਿੱਧਾਂ ਦੇ ਨਾਲ ਇਹ ਵਿਚਾਰ ਚਰਚਾ ਕਰ ਰਹੇ ਨੇ ਕਿ ਪ੍ਰਮਾਤਮਾ ਨੂੰ ਮਿਲਣ ਵਾਸਤੇ ਗੁਰਮੁਖ ਬਣਨਾ, ਭਾਵ ਗੁਰੂ ਵਾਲੇ ਹੋਣਾ ਜ਼ਰੂਰੀ ਹੈ, ਤੇ ਗੁਰੂ ਵਾਲੇ ਬਣ ਕੇ ਫਿਰ ਉਹਦਾ ਨਾਮ ਜਪਣਾ। ਗੁਰਮੁਖ ਕੌਣ ਹੈ, ਨਾਮ ਦੀ ਕਿਹੜੀ ਵਡਿਆਈ ਹੈ, ਇਹ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ। ਭਾਵੇਂ ਉਹਨਾਂ ਨੇ ਇਹ ਵਿਚਾਰ ਸਿੱਧਾਂ ਦੇ ਸਾਹਮਣੇ ਰੱਖੀ ਹੈ, ਪਰ ਸਤਿਗੁਰ ਨੇ ਉਪਕਾਰ ਕੀਤਾ ਸਾਡੇ ਉੱਤੇ, ਆਪਣੀ ਬਾਣੀ ਨੂੰ ਲਿਖਿਆ, ਸਾਂਭਿਆ, ਤੇ ਅੱਜ ਉਹ ਸਾਡੇ ਕੋਲ ਉਹ ਸਤਿਗੁਰ ਦੀ ਮਹਾਨ ਬਾਣੀ, ਜਿਹਨੂੰ ਸਮਝਣਾ ਹੈ, ਜਿਹਨੂੰ ਵਿਚਾਰਨਾ ਹੈ, ਜਿਹਨੂੰ ਪੜ੍ਹ ਕੇ ਆਪਣਾ ਜਨਮ ਅਸਾਂ ਵੀ ਸਫਲਾ ਕਰਨਾ ਹੈ। ਤੋ ਸਤਿਗੁਰੂ ਗੁਰਮੁਖ ਭਾਵ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ, ਉਹ ਮਨੁੱਖ, ਉਹ ਜੀਵ ਜੋ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ, ਸਤਿਗੁਰ ਕਹਿੰਦੇ ਉਹਨੂੰ ਮਿਲਦਾ ਕੀ ਹੈ? ਗੁਰਮੁਖ ਨਾਮ ਨਿਰੰਜਨ ਪਾਏ। ਨਿਰੰਜਨ ਕਾਲਖ ਤੋਂ ਰਹਿਤ, ਨਾਮ ਪ੍ਰਮਾਤਮਾ ਪਰਮੇਸ਼ਰ ਦਾ ਨਾਮ, ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ ਨਾ, ਉਹ ਪ੍ਰਮਾਤਮਾ ਦਾ ਜਿਹੜਾ ਕਾਲਖ ਤੋਂ ਰਹਿਤ ਨਾਮ ਹੈ, ਨਿਰੰਜਨ ਪ੍ਰਮਾਤਮਾ ਦਾ ਨਾਮ ਪ੍ਰਾਪਤ ਕਰ ਲੈਂਦਾ ਹੈ। ਗੁਰਮੁਖ ਹਉਮੈ ਸ਼ਬਦ ਜਲਾਏ, ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਜੀਵ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ। ਇਹਨੂੰ ਕਹਿੰਦੇ ਨੇ, ਇਹ ਇੱਕ ਕਾਰਕ ਹੈ, ਜਿਵੇਂ ਕਰਤਾ ਕਾਰਕ ਹੈ, ਇਹਨੂੰ ਕਰਨ ਕਾਰਕ ਕਹਿੰਦੇ ਨੇ, ਜਿਹਦੇ ਰਾਹੀਂ ਕੋਈ ਕੰਮ ਹੋਵੇ। ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ। ਭਾਵੇਂ ਕਈ ਸੰਪਰਦਾਵਾਂ ਦੇ ਵਿੱਚ ਜਾਂ ਕਈ ਲੋਕ ਇਹਨੂੰ ਸ਼ਬਦ ਪਾਠ ਪੜ੍ਹਦੇ ਨੇ, ਸੋ ਪਾਠ ਦੇ ਵਿੱਚ ਫਰਕ ਨਹੀਂ ਹੈ, ਪਾਠ ਸ਼ਬਦ ਪੜ੍ਹਿਆ ਜਾਵੇ, ਸ਼ਬਦ ਪੜ੍ਹਿਆ ਜਾਵੇ, ਅਸਲ 'ਚ ਅਸੀਂ ਗੁਰੂ ਨੂੰ ਗੁਰੂ ਮੰਨਣਾ ਹੈ। ਸਭ ਤੋਂ ਬੜੀ ਕਮੀ ਸਾਡੇ ਵਿੱਚ ਇਹ ਹੈ ਕਿ ਅਸੀਂ ਗੁਰਬਾਣੀ ਗੁਰੂ ਨੂੰ ਅਸੀਂ ਗੁਰੂ ਮਨੋਂ ਨਹੀਂ ਮੰਨ ਰਹੇ, ਭਾਵੇਂ ਅਸੀਂ ਸਿਰ ਵੀ ਝੁਕਾਉਂਦੇ ਹਾਂ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸ਼ਬਦ ਦੇ ਦੱਦੇ ਨੂੰ ਸਿਹਾਰੀ ਹੋਣ ਕਰਕੇ ਸ਼ਬਦ ਦੇ ਰਾਹੀਂ ਭਾਈ ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਗੁਰਮੁਖ, ਜਿਹੜਾ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ, ਉਹ ਆਪਣੇ ਅੰਦਰ ਜਿਹੜੀ ਹਉਮੈ ਹੰਕਾਰ ਹੈ ਨਾ, ਉਹਨੂੰ ਗੁਰੂ ਦੇ ਸ਼ਬਦ ਰਾਹੀਂ ਜਾਲ ਲੈਂਦਾ ਹੈ, ਭਾਵ ਹਉਮੈ ਨੂੰ ਖਤਮ ਕਰ ਲੈਂਦਾ ਹੈ। ਗੁਰਮੁਖ ਸਾਚੇ ਕੇ ਗੁਣ ਗਾਏ। ਗੁਣ ਬਹੁਵਚਨ ਸ਼ਬਦ ਹੈ, ਇਸ ਕਰਕੇ ਗੁਣ ਦੇ ਨਾਣੇ ਨਾਲ ਔਂਕੜ ਨਹੀਂ ਹੈ। ਗੁਰਮੁਖ, ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ, ਸਤਿਗੁਰੂ ਆਖਦੇ ਨੇ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਇਹ ਮਨੁੱਖ ਜਿਹੜਾ ਉਹ ਸੱਚੇ ਪ੍ਰਮਾਤਮਾ ਦੇ ਫਿਰ ਗੁਣ ਗਾਉਂਦਾ ਹੈ, ਉਹਦੀ ਵਡਿਆਈ ਕਰਦਾ ਹੈ। ਗੁਰਮੁਖ ਸਾਚੈ ਰਹੈ ਸਮਾਏ। ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਮਨੁੱਖ ਜਿਹੜਾ ਹੈ ਨਾ ਫਿਰ ਉਹ ਸੱਚੇ ਪ੍ਰਮਾਤਮਾ ਦੇ ਵਿੱਚ ਜੁੜਿਆ ਰਹਿੰਦਾ, ਸਮਾਇਆ ਰਹਿੰਦਾ ਹੈ। ਉਹਦਾ ਮਨ ਪੱਕਾ ਹੀ ਗੁਰੂ ਦੇ ਨਾਲ ਜੁੜ ਜਾਂਦਾ ਹੈ। ਗੁਰਮੁਖ ਸਾਚ ਨਾਮ ਪਤ ਊਤਮ ਹੋਏ। ਸਾਚ ਦੇ ਚੱਚੇ ਨੂੰ ਵੀ ਸਿਹਾਰੀ ਹੈ, ਨਾਮ ਦੇ ਮੰਮੇ ਨੂੰ ਵੀ ਸਿਹਾਰੀ ਹੈ ਕਿ ਸੱਚੇ ਨਾਮ ਵਿੱਚ ਗੁਰੂ ਦੇ ਦੱਸੇ ਰਾਹ ਤੇ ਚੱਲਣ ਵਾਲਾ ਜਿਹੜਾ ਗੁਰਮੁਖ ਮਨੁੱਖ ਹੈ, ਜੀਵ ਹੈ, ਉਹ ਪ੍ਰਮਾਤਮਾ ਦੇ ਸੱਚੇ ਨਾਮ ਦੇ ਵਿੱਚ ਜੁੜ ਜਾਂਦਾ ਹੈ। ਤੇ ਫਿਰ ਪਤ ਦੇ ਤੱਤੇ ਨੂੰ ਸਿਹਾਰੀ ਹੈ। ਪਤ ਇਸਤਰੀ ਲਿੰਗ ਸ਼ਬਦ ਹੈ, ਇਸ ਕਰਕੇ ਤੱਤੇ ਨੂੰ ਸਿਹਾਰੀ ਹੈ। ਪਤ ਭਾਵ ਇੱਜ਼ਤ। ਅਸੀਂ ਕਹਿੰਦੇ ਹਾਂ ਮੇਰੀ ਇੱਜ਼ਤ ਜਾਂ ਤੇਰੀ ਇੱਜ਼ਤ, ਪਰ ਇੱਥੇ ਅਸੀਂ ਕਹਿੰਦੇ ਮੇਰਾ ਇੱਜ਼ਤ ਨਹੀਂ ਕਹਿੰਦੇ ਹੈ ਜਾਂ ਤੇਰਾ ਇੱਜ਼ਤ ਨਹੀਂ ਕਹਿੰਦੇ ਹੈ। ਇਸ ਕਰਕੇ ਇਸਤਰੀ ਲਿੰਗ ਸ਼ਬਦ ਹੈ, ਇਸੇ ਕਰਕੇ ਤੱਤੇ ਨੂੰ ਸਿਹਾਰੀ ਲੱਗੀ ਪਤ। ਸਤਿਗੁਰੂ ਆਖਦੇ ਨੇ ਜਿਹੜਾ ਗੁਰੂ ਦੇ ਦੱਸੇ ਰਾਹ ਦੇ ਉੱਤੇ ਚੱਲ ਕੇ ਸੱਚੇ ਪ੍ਰਮਾਤਮਾ ਦੇ ਵਿੱਚ ਨਾਮ ਦੇ ਵਿੱਚ ਜੁੜ ਜਾਂਦਾ ਹੈ ਨਾ, ਤੇ ਉਹਦੀ ਪੱਤ ਜਿਹੜੀ ਇੱਜ਼ਤ ਨਾ ਉੱਤਮ ਹੋ ਜਾਂਦੀ, ਉੱਚੀ ਹੋ ਜਾਂਦੀ, ਦੁਨੀਆ ਵਿੱਚ ਸੋਹਣੀ ਹੋ ਜਾਂਦੀ, ਲੋਕ ਉਹਦੀ ਇੱਜ਼ਤ ਕਰਨ ਲੱਗਦੇ ਨੇ ਔਰ ਬਹੁਤ ਜ਼ਿਆਦਾ ਇੱਜ਼ਤ ਕਰਦੇ ਨੇ। ਨਾਨਕ, ਹੇ ਨਾਨਕ, ਗੁਰਮੁਖ ਸਗਲ ਭਵਨ ਕੀ ਸੋਝੀ ਹੋਏ। ਜਿਹੜਾ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ ਨਾ, ਉਹਨੂੰ ਸਾਰੇ ਲੋਕਾਂ ਦੀ ਭਵਨਾਂ ਦੀ ਸੋਝੀ ਹੋ ਜਾਂਦੀ, ਭਾਵ ਉਹਨੂੰ ਹਰੇਕ ਜਗ੍ਹਾ ਹਰ ਇੱਕ ਭਵਨ ਦੇ ਵਿੱਚ ਫਿਰ ਪਰਮਾਤਮਾ ਹੀ ਪਰਮਾਤਮਾ ਦਿਖਾਈ ਦਿੰਦਾ ਹੈ, ਉਹ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਹੈ। ਸੋ ਇਹ ਸਾਰੀ ਪੌੜੀ 'ਚ ਸਤਿਗੁਰ ਨੇ ਜਿਹੜੀ ਗੱਲ ਕਹੀ, ਭਾਈ ਗੁਰਮੁਖ ਪਰਮਾਤਮਾ ਦੇ ਜਿਹੜਾ ਕਾਲਖ ਰਹਿਤ ਨਾਮ ਹੈ ਉਹਨੂੰ ਪ੍ਰਾਪਤ ਕਰ ਲੈਂਦਾ ਹੈ, ਉਹ ਸ਼ਬਦ ਦੇ ਰਾਹੀਂ ਆਪਣੇ ਹੰਕਾਰ ਨੂੰ ਵੀ ਜਾਲ ਲੈਂਦਾ ਹੈ ਤੇ ਗੁਰਮੁਖ ਸੱਚੇ ਪਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਸੱਚੇ ਰੱਬ ਦੇ ਵਿੱਚ ਜੁੜਿਆ ਰਹਿੰਦਾ ਹੈ।
ਜਦੋਂ ਸੱਚੇ ਨਾਮ ਦੇ ਵਿੱਚ ਜੁੜਦਾ ਹੈ, ਉਹਦੀ ਇੱਜ਼ਤ ਜਿਹੜੀ ਬਹੁਤ ਉੱਚੀ ਹੋ ਜਾਂਦੀ ਹੈ। ਇਸ ਕਰਕੇ ਹੇ ਨਾਨਕ, ਜਿਹੜਾ ਗੁਰਮੁਖ ਹੈ ਨਾ, ਉਹਨੂੰ ਸਾਰੇ ਭਵਨਾਂ ਦੀ ਸੋਝੀ ਹੋ ਜਾਂਦੀ। ਭਾਵ ਉਹਨੂੰ ਹਰੇਕ ਭਵਨ ਦੇ ਵਿੱਚ ਪਰਮਾਤਮਾ ਸਾਖਸ਼ਾਤ ਨਜ਼ਰ ਆਉਂਦਾ। ਉਹ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਐਸੀ ਅਵਸਥਾ ਫਿਰ ਉਹਦੀ ਹੋ ਜਾਂਦੀ ਕਿ ਸਾਰਿਆਂ ਵਿੱਚ ਇੱਕੋ ਹੀ ਰੱਬ ਹੈ, ਇੱਕੋ ਹੀ ਪਰਮਾਤਮਾ ਹੈ। ਸੋ ਉਸ ਪਰਮਾਤਮਾ ਦਾ ਨਾਮ ਜਪੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਬਾਣੀ ਸਾਂਝੀ ਕੀਤੀ ਜਾਂਦੀ ਹੈ। ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।